ਦੇ ਅੰਦਰ ਨਹਾਤਾ ਜੀ, ਨਹਾ ਨੂਹ ਕੇ ਕੱਪੜੇ ਧੋ ਕੇ ਉੱਥੋਂ ਨਿਕਲਿਆ ਜੀ।
ਅੱਛਾ, ਕੰਪਨੀ ਬਾਗ ਕੱਪੜੇ ਧੋਂਦਾ?
ਹਾਂਜੀ।
ਕੀ ਕੋਈ ਨਸ਼ੇ ਦਾ ਆਦੀ ਸੀ ਕੋਈ ਇਹ?
ਆਪਣੇ ਕੱਪੜੇ ਧੋਂਦਾ ਪਿਆ ਸੀ।
ਕੋਈ ਨਸ਼ੇ ਦਾ ਆਦੀ ਹੈਗਾ ਇਹ?
ਨਹੀਂ, ਪਤਾ ਨਹੀਂ, ਨਸ਼ੇ ਨੁਸ਼ੇ ਦਾ ਨਹੀਂ ਜੇ ਪਤਾ, ਇੰਨਾ ਨਹੀਂ ਪਤਾ ਖਾਂਦਾ ਕਿ ਨਹੀਂ ਖਾਂਦਾ ਜੀ।
ਕਦੋਂ ਕੱਪੜੇ ਧੋ ਰਿਹਾ ਸੀ, ਤੁਸੀਂ ਦੇਖਿਆ ਇਹਨੂੰ?
ਇਹ 5, 5:30 ਦਾ ਟਾਈਮ ਹੈਗਾ।
ਅੱਛਾ, ਸਵੇਰੇ?
ਹਾਂਜੀ।
ਤੇ ਇਹਦੀ ਪਛਾਣ ਹੋ ਚੁੱਕੀ ਆ?
ਪਛਾਣ ਪਤਾ ਨਹੀਂ ਜੇ, ਇੰਨਾ ਨਹੀਂ ਜੇ ਪਤਾ ਮਹਾਰਾਜ।
ਇਹ ਇੱਥੇ ਇੱਕ ਡੈੱਡ ਬੋਡੀ ਮਿਲੀ, ਕੀ ਕਹਿਣਾ ਚਾਹੁੰਦੇ ਜੀ?
ਇਹ ਸ਼੍ਰੀਮਾਨ ਜੀ, ਜਿਹੜੇ ਮਤਲਬ ਕਿ ਵੀ ਰਿਕਸ਼ਾ ਵਗੈਰਾ ਚਲਾਉਂਦੇ ਆ ਤੇ ਰੇਹੜੀਆਂ ਵਗੈਰਾ ਚਲਾਉਂਦੇ ਆ, ਇਹ ਇਦਾਂ ਹੀ ਆਪਣੇ ਰਿਕਸ਼ਾ ਰੇਹੜੀ ਲਗਾ ਕੇ ਤੇ ਇੱਥੇ ਬੈਠ ਜਾਂਦੇ ਆ। ਹੁਣ ਇਹ ਰੇਹੜੀ ਦੇ ਲਾਗੇ ਹੀ ਇੱਥੇ ਬੈਠਾ ਦਾ ਸੀ ਤੇ ਇੱਕ ਗਰਮੀ ਦਾ ਬੜਾ ਪ੍ਰਕੋਪ ਆ ਤੇ ਹੁਣ ਇਹ ਤੇ ਪ੍ਰਮਾਤਮਾ ਜਾਣੇ ਵੀ ਕੀ ਇਹਦੇ ਨਾਲ ਮਤਲਬ ਕਿ ਵੀ ਗਰਮੀ ਦੀ ਵਜ੍ਹਾ ਵਾ, ਠੀਕ ਹੈ ਨਾ ਜੀ। ਤੇ ਇਹ ਹੁਣ ਵਿਚਾਰਾ ਮਤਲਬ ਕਿ ਵੀ ਪੂਰਾ ਹੋ ਚੁੱਕਾ ਦਾ ਵਾ ਤੇ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਜੀ, ਹਰੇਕ ਰਾਹਗੀਰ ਨੂੰ, ਹਰੇਕ ਸੱਜੇ ਖੱਬੇ ਲੋਕਾਂ ਨੂੰ ਇਕੱਠੇ ਕਰਕੇ ਪਹਿਚਾਣ ਕਰਾ ਰਹੇ ਹਾਂ ਵੀ ਚਲੋ ਇਹਦੀ ਪਹਿਚਾਣ ਹੋ ਜੇ ਤੇ ਇਹਦੇ ਜਿਹੜੇ ਵਾਰਸ ਆ ਉਹਨਾਂ ਤੱਕ ਇਹਦੀ ਮਤਲਬ ਕਿ ਵੀ ਡੈੱਡ ਬੋਡੀ ਜਿਹੜੀ ਆ, ਪਹਿਚਾਣ ਕਰਾ ਕੇ ਤੇ ਉਹਨਾਂ ਦੇ ਹਵਾਲੇ ਕਰ ਦਈਏ। ਲੇਕਿਨ ਫੇਰ ਵੀ ਮਰਗ ਇਨਸਾਨ ਆ, ਇਨਸਾਨੀਅਤ ਦੇ ਨਾਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਇਹਨੂੰ ਮੋਰਚਰੀ ਚੋਂ ਲਗਵਾ ਕੇ ਇਹਦੀ ਫੋਟੋ ਵਗੈਰਾ ਹਰ ਥਾਣੇ, ਹਰ ਚੌਂਕੀ ਭੇਜ ਕੇ ਤਾਂ ਕਿ ਇਹਦੇ ਵਾਰਸਾਂ ਦਾ ਪਤਾ ਲੱਗ ਸਕੇ।
ਸਰ, ਕੋਈ ਨਸ਼ਾ ਨੁਸ਼ਾ ਕੀਤਾ ਸੀ ਕੋਈ ਇਹਨੇ?
ਨਹੀਂ, ਗਰਮੀ ਦਾ ਮੌਸਮ, ਆਪਾਂ ਕੁਝ ਨਹੀਂ ਕਹਿ ਸਕਦੇ ਨਸ਼ੇ ਦੇ ਬਾਰੇ, ਲੇਕਿਨ ਜੋ ਤਾਪਮਾਨ ਚੱਲ ਰਿਹਾ ਵਾ, ਕਿਉਂਕਿ ਸਰੀਰਾਂ ਦੇ ਵਿੱਚ ਅੱਜ ਕੱਲ੍ਹ ਹੈ ਨਹੀਂ ਕੁਛ, ਭਾਵੇਂ ਮੈਂ ਵੀ ਆਂ ਤੇ ਭਾਵੇਂ ਤੁਸੀਂ ਵੀ ਜੇ, ਠੀਕ ਨਹੀਂ, ਕਿਸੇ ਦੇ ਵਿੱਚ ਕੋਈ ਮਤਲਬ ਕਿ ਵੀ ਜਾਨ ਪ੍ਰਾਣ ਨਹੀਂ ਹੈਗੇ, ਇਹ ਤੇ ਪ੍ਰਮਾਤਮਾ ਆਸਰੇ ਆਪਾਂ ਤੁਰੇ ਫਿਰਦੇ ਆ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਹਰ ਰਾਹਗੀਰ ਨੂੰ ਵੀ ਇਹਦੇ ਬਾਰੇ ਪਤਾ ਲੱਗ ਸਕੇ।
ਇਹ ਜਿਹੜੇ ਇੱਥੇ ਰੇਹੜੀਆਂ ਲਾਉਂਦੇ ਨੇ, ਉਹ ਵਿਅਕਤੀ ਆ ਕਿ ਕੋਈ ਹੋਰ ਬਾਹਰੋਂ ਆਇਆ ਕਿਤੇ?
ਨਹੀਂ, ਨਹੀਂ, ਬਾਹਰੋਂ ਕੋਈ ਨਹੀਂ ਆਇਆ ਜੀ, ਇਹ ਰੇਹੜੀਆਂ ਰੂੜੀਆਂ ਵਾਲਿਆਂ ਦੇ ਵਿੱਚੋਂ ਹੀ ਨਿਕਲਣਾ ਵਾ, ਕਿਉਂਕਿ ਹੋਰ ਪਰਸਨ ਨਹੀਂ ਇੱਥੋਂ ਬਾਹਰੋਂ ਆ ਸਕਦਾ। ਤੇ ਜਿਸ ਤਰ੍ਹਾਂ ਆਟੋ ਚਲਾਉਣ ਵਾਲੇ ਹੋ ਗਏ, ਰੇਹੜੀਆਂ ਵਾਲੇ, ਰਿਕਸ਼ਿਆਂ ਵਾਲੇ, ਇਹ ਤਕਰੀਬਨ ਸਾਰੇ ਇੱਥੇ ਹੀ ਸੌਂਦੇ ਬਹਿੰਦੇ ਆ।
ਤੁਸੀਂ ਬੜੀ ਕੋਸ਼ਿਸ਼ ਕਰਦੇ, ਤੁਹਾਡੇ ਵੱਲੋਂ ਪੁੱਛਿਆ ਜਾ ਰਿਹਾ ਵੀ ਜੇ ਕਿਸੇ ਨੂੰ ਪਤਾ ਤੇ ਦੱਸਿਆ ਜਾਵੇ।
ਦੇਖੋ ਜੀ, ਦੇਖੋ ਜੀ ਸ਼੍ਰੀਮਾਨ ਜੀ, ਸਾਡਾ ਫਰਜ਼ ਬਣਦਾ ਵਾ, ਫਰਜ਼ ਵੀ ਬਣਦਾ ਵਾ, ਸਾਡੀ ਡਿਊਟੀ ਵੀ ਆ, ਇੱਕ ਇਨਸਾਨੀਅਤ ਵੀ ਆ ਵੀ ਇਹਦੇ ਵਾਰਸਾਂ ਦਾ ਪਤਾ ਲੱਗ ਸਕੇ ਤਾਂ ਕਿ ਉਹ ਆਪਣੇ ਧਰਮ ਦੇ ਅਨੁਸਾਰ ਇਹਦਾ ਮਤਲਬ ਕਿ ਵੀ ਧਾਰਮਿਕ ਰੀਤੀ ਰਿਵਾਜਾਂ ਨਾਲ ਇਹਦਾ ਸੰਸਕਾਰ ਕਰ ਸਕਣ।
ਦੱਸਣ ਨਹੀਂ ਡਏ।